ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Harpreet ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਗ੍ਰੰਥ ਬਾਰੇ ਜੋ ਸ਼ਾਂਤ ਹੈ, ਪਰ ਜਿਸ ਦੇ ਅੰਦਰ ਬੋਲਦਾ ਹੈ ਜੀਵਨ ਦਾ ਸਭ ਤੋਂ ਵੱਡਾ ਸੱਚ, Ashtavakra Gita. ਇਹ ਗ੍ਰੰਥ ਸਿਖਾਉਂਦਾ ਹੈ ਆਪਣੇ ਆਪ ਨੂੰ ਜਾਣਨਾ। ਜੋ ਮਨੁੱਖ ਆਪਣੇ ਆਪ ਨੂੰ ਜਾਣ ਲੈਂਦਾ ਹੈ, ਉਹੀ ਆਜ਼ਾਦ ਹੈ, ਉਹੀ ਸ਼ਾਂਤ ਹੈ, ਉਹੀ ਸੱਚਮੁੱਚ ਜਿਉਂਦਾ ਹੈ। ਤਾਂ ਦੋਸਤੋ, ਆਓ ਸ਼ੁਰੂ ਕਰੀਏ ਆਤਮਾ ਦੀ ਸਮਝ ਦੀ ਇਹ ਅਦਭੁਤ ਯਾਤਰਾ। ਅਸ਼ਟਾਵਕਰ ਤੇ ਰਾਜਾ ਜਨਕ ਦੀ ਕਹਾਣੀ। ਸ਼ੁਰੂਆਤ। ਪੁਰਾਣੇ ਸਮਿਆਂ ਵਿੱਚ ਇੱਕ ਮਹਾਨ ਰਾਜਾ ਸੀ, ਰਾਜਾ ਜਨਕ। ਉਹ ਸਿਰਫ ਰਾਜਨੀਤੀ ਵਿੱਚ ਹੀ ਨਹੀਂ, ਬਲਕਿ ਅਧਿਆਤਮਿਕ ਗਿਆਨ ਵਿੱਚ ਵੀ ਰੁਚੀ ਰੱਖਦਾ ਸੀ। ਉਹ ਸੋਚਦਾ ਸੀ, ਜੀਵਨ ਦਾ ਅਸਲ ਮਤਲਬ ਕੀ ਹੈ? ਇਹ ਜਨਮ ਤੇ ਮੌਤ ਦਾ ਚੱਕਰ ਕਿਉਂ ਹੈ? ਮੁਕਤੀ ਕਿੱਥੇ ਹੈ? ਉਸਨੇ ਬਹੁਤ ਸਾਰੇ ਰਿਸ਼ੀਆਂ ਨੂੰ ਬੁਲਾਇਆ, ਪਰ ਕਿਸੇ ਦਾ ਜਵਾਬ ਉਸਦੇ ਮਨ ਨੂੰ ਤ੍ਰਿਪਤ ਨਾ ਕਰ ਸਕਿਆ। ਉਹ ਗਿਆਨ ਦੀ ਭੁੱਖ ਨਾਲ ਸੜ ਰਿਹਾ ਸੀ। ਇੱਕ ਦਿਨ ਦਰਬਾਰ ਵਿੱਚ ਇੱਕ ਨੌਜਵਾਨ ਆਇਆ, ਅਸ਼ਟਾਵਕਰ। ਉਸ ਦਾ ਸਰੀਰ 8 ਥਾਵਾਂ ਤੋਂ ਵਕੜਿਆ ਹੋਇਆ ਸੀ। ਇਸੇ ਕਰਕੇ ਉਸ ਦਾ ਨਾਮ ਸੀ ਅਸ਼ਟਾਵਕਰ, ਭਾਵ 8 ਵਕਰਾਂ ਵਾਲਾ ਮਨੁੱਖ। ਦਰਬਾਰ ਵਿੱਚ ਸਭ ਉਸ ਦਾ ਮਜ਼ਾਕ ਉਡਾ ਰਹੇ ਸਨ, ਪਰ ਜਦੋਂ ਬੋਲਿਆ ਤਾਂ ਪੂਰੇ ਹਾਲ ਵਿੱਚ ਚੁੱਪ ਛਾ ਗਈ। ਉਸਨੇ ਕਿਹਾ, ਰਾਜਨ, ਮੈਂ ਸੁਣਿਆ ਹੈ ਤੁਸੀਂ ਗਿਆਨ ਚਾਹੁੰਦੇ ਹੋ, ਪਰ ਤੁਸੀਂ ਗਿਆਨ ਨੂੰ ਸ਼ਰੀਰਾਂ ਵਿੱਚ ਲੱਭ ਰਹੇ ਹੋ। ਗਿਆਨ ਸਰੀਰ ਦਾ ਰੂਪ ਨਹੀਂ, ਆਤਮਾ ਦਾ ਪ੍ਰਕਾਸ਼ ਹੈ। ਰਾਜਾ ਜਨਕ ਹੈਰਾਨ ਹੋ ਗਿਆ। ਉਸਨੇ ਕਿਹਾ, ਤੂੰ ਬਹੁਤ ਨੌਜਵਾਨ ਹੈ, ਪਰ ਤੇਰੇ ਸ਼ਬਦ ਬਹੁਤ ਡੂੰਘੇ ਹਨ। ਮੈਨੂੰ ਸੱਚ ਸਿਖਾ, ਆਤਮਾ ਕੀ ਹੈ? ਮੁਕਤੀ ਕਿੱਥੇ ਹੈ? ਇਹੋ ਜਗ੍ਹਾ ਤੋਂ ਸ਼ੁਰੂ ਹੁੰਦੀ ਹੈ Ashtavakra Gita, ਇੱਕ ਡੂੰਘੀ ਗੱਲਬਾਤ ਰਾਜਾ ਜਨਕ ਅਤੇ ਅਸ਼ਟਾਵਕਰ ਵਿਚਕਾਰ। ਓਮ। ਅਸ਼ਟਾਵਕਰ ਦਾ ਪਹਿਲਾ ਉਪਦੇਸ਼, ਤੂੰ ਸਰੀਰ ਨਹੀਂ, ਤੂੰ ਆਤਮਾ ਹੈ। ਅਸ਼ਟਾਵਕਰ ਹੌਲੇ-ਹੌਲੇ ਕਹਿੰਦਾ ਹੈ, ਰਾਜਨ, ਜੇ ਤੂੰ ਮੁਕਤੀ ਚਾਹੁੰਦਾ ਹੈ ਤਾਂ ਪਹਿਲਾਂ ਜਾਣ ਕਿ ਤੂੰ ਸਰੀਰ ਨਹੀਂ, ਮਨ ਨਹੀਂ, ਤੂੰ ਆਤਮਾ ਹੈ, ਸ਼ੁੱਧ, ਚਿਰੰਜੀਵੀ ਤੇ ਅਡੋਲ। ਉਹ ਕਹਿੰਦਾ ਹੈ, ਸਰੀਰ ਜੰਮਦਾ ਹੈ ਤੇ ਮਰਦਾ ਹੈ, ਮਨ ਸੋਚਦਾ ਹੈ ਤੇ ਭਟਕਦਾ ਹੈ, ਪਰ ਆਤਮਾ ਉਹ ਤਾਂ ਕਦੇ ਨਹੀਂ ਬਦਲਦਾ। ਤੂੰ ਉਹੀ ਹੈ ਜੋ ਹਰ ਸਮੇਂ ਸੀ। ਜਦ ਬਚਪਨ ਸੀ, ਜਵਾਨੀ ਆਈ, ਬੁਢਾਪਾ ਆਇਆ, ਤੂੰ ਬਦਲਿਆ ਨਹੀਂ, ਸਿਰਫ ਸਰੀਰ ਬਦਲਿਆ ਹੈ। ਫਿਰ ਉਹ ਕਹਿੰਦਾ ਹੈ, ਜੋ ਤੂੰ ਵੇਖਦਾ ਹੈ, ਸੁਣਦਾ ਹੈ, ਸੋਚਦਾ ਹੈ, ਉਹ ਸਭ ਬਾਹਰਲਾ ਖੇਡ ਹੈ, ਪਰ ਜੋ ਵੇਖ ਰਿਹਾ ਹੈ ਉਹ ਤੂੰ ਹੈ, ਉਹ ਚੇਤਨਾ, ਉਹ ਸਾਖੀ। ਜਦ ਤੂੰ ਆਪਣੇ ਆਪ ਨੂੰ ਸਾਖੀ ਮੰਨ ਲਵੇਂਗਾ, ਤਦੇ ਤੂੰ ਆਜ਼ਾਦ ਹੋਵੇਂਗਾ। ਰਾਜਾ ਜਨਕ ਨੇ ਪੁੱਛਿਆ, ਪਰ ਗੁਰੂ ਜੀ, ਮੇਰੇ ਕੋਲ ਰਾਜ ਹੈ, ਜ਼ਿੰਮੇਵਾਰੀਆਂ ਹਨ, ਮੈਂ ਇਹ ਸਭ ਛੱਡ ਨਹੀਂ ਸਕਦਾ। ਅਸ਼ਟਾਵਕਰ ਮੁਸਕਰਾ ਕੇ ਕਹਿੰਦਾ ਹੈ, ਰਾਜਨ, ਮੈਂ ਨਹੀਂ ਕਿਹਾ ਕਿ ਤੂੰ ਰਾਜ ਛੱਡ, ਮੈਂ ਕਿਹਾ ਰਾਜ ਤੇਰੇ ਅੰਦਰੋਂ ਛੱਡ। ਤੂੰ ਰਾਜ ਕਰਦਾ ਰਹੇ, ਪਰ ਮੰਨ ਨਾ ਕਿ ਤੂੰ ਰਾਜਾ ਹੈ। ਜੋ ਕਰਮ ਤੂੰ ਕਰਦਾ ਹੈ ਉਹ ਕਰਮ ਹੋਣ ਦੇ, ਪਰ ਮਨ ਨਾਲ ਜੁੜਨਾ ਛੱਡ ਦੇ। ਇਹ ਹੈ ਮੁਕਤੀ। ਮਨ ਦਾ ਭਰਮ, ਮੈਂ ਤੇ ਮੇਰਾ।
Ashtavakra ਕਹਿੰਦਾ ਹੈ, ਰਾਜਨ, ਸਭ ਤੋਂ ਵੱਡਾ ਭਰਮ ਹੈ ਮੈਂ ਤੇ ਮੇਰਾ। ਜਿਵੇਂ ਕੋਈ ਬੱਚਾ ਖਿਡੌਣਾ ਫੜ ਲੈਂਦਾ ਹੈ ਤੇ ਕਹਿੰਦਾ ਹੈ ਮੇਰਾ, ਪਰ ਜਦ ਖਿਡੌਣਾ ਟੁੱਟ ਜਾਂਦਾ ਹੈ, ਉਹ ਰੋ ਪੈਂਦਾ ਹੈ। ਇਸੇ ਤਰ੍ਹਾਂ ਮਨੁੱਖ ਸੰਸਾਰ ਨਾਲ ਜੁੜਦਾ ਹੈ ਤੇ ਕਹਿੰਦਾ ਹੈ ਮੇਰਾ ਪਰਿਵਾਰ, ਮੇਰਾ ਧਨ, ਮੇਰਾ ਨਾਮ। ਪਰ ਇਹ ਸਭ ਤਤਕਾਲ ਹੈ, ਸਦਾ ਲਈ ਨਹੀਂ। ਉਹ ਕਹਿੰਦਾ ਹੈ, ਜਦ ਤੂੰ ਜਾਣ ਲਵੇਂਗਾ ਕਿ ਕੁਝ ਵੀ ਤੇਰਾ ਨਹੀਂ, ਤਦ ਤੈਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹੇਗਾ। ਰਾਜਾ ਜਨਕ ਪੁੱਛਦਾ ਹੈ, ਫਿਰ ਜਿਉਂਦਾ ਕਿਵੇਂ ਰਹੀਏ? Ashtavakra ਕਹਿੰਦਾ ਹੈ, ਜਿਉਂਦਾ ਰਿਹਾ ਜਿਵੇਂ ਖਿਡਾਰੀ ਖੇਡ ਖੇਡਦਾ ਹੈ। ਉਹ ਖੇਡਦਾ ਹੈ ਪੂਰੇ ਮਨ ਨਾਲ, ਪਰ ਜਦ ਖੇਡ ਖਤਮ ਹੁੰਦੀ ਹੈ, ਉਹ ਛੱਡ ਦਿੰਦਾ ਹੈ। ਤੂੰ ਵੀ ਜੀਵਨ ਨੂੰ ਖੇਡ ਵਾਂਗ ਦੇਖ, ਉਸ ਵਿੱਚ ਰੁੱਝ, ਪਰ ਉਸ ਨਾਲ ਜੁੜ ਨਾ। ਰਾਜਾ ਜਨਕ ਨੇ ਪੁੱਛਿਆ, ਗੁਰੂ ਜੀ, ਮਨ ਹਮੇਸ਼ਾ ਚੱਲਦਾ ਰਹਿੰਦਾ ਹੈ, ਕਦੇ ਅਤੀਤ ਵਿੱਚ, ਕਦੇ ਭਵਿੱਖ ਵਿੱਚ। ਮੈਂ ਸ਼ਾਂਤੀ ਕਿਵੇਂ ਪਾਵਾਂ? Ashtavakra ਕਹਿੰਦਾ ਹੈ, ਮਨ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰ, ਕਿਉਂਕਿ ਜਿੱਥੇ ਤੂੰ ਰੋਕਣ ਲੱਗੇਗਾ, ਉੱਥੇ ਹੀ ਮਨ ਹੋਰ ਤੇਜ਼ੀ ਨਾਲ ਦੌੜੇਗਾ। ਮਨ ਨੂੰ ਸਿਰਫ ਦੇਖ, ਜਿਵੇਂ ਕੋਈ ਦਰਿਆ ਦੇ ਕੰਢੇ ਤੇ ਖੜਾ ਇਨਸਾਨ ਪਾਣੀ ਨੂੰ ਵਗਦਾ ਦੇਖਦਾ ਹੈ, ਉਹ ਪਾਣੀ ਨੂੰ ਰੋਕਦਾ ਨਹੀਂ। ਤਿਵੇਂ ਤੂੰ ਵੀ ਆਪਣੇ ਵਿਚਾਰਾਂ ਨੂੰ ਵਗਣ ਦੇ, ਪਰ ਉਹਨਾਂ ਵਿੱਚ ਡੁੱਬ ਨਾ। ਇਹੀ ਧਿਆਨ ਦੀ ਅਸਲੀ ਪਰਿਭਾਸ਼ਾ ਹੈ। ਦੇਖੋ, ਪਰ ਫਸੋ ਨਾ। ਸੋਚੋ, ਪਰ ਜੁੜੋ ਨਾ। ਜਦ ਤੂੰ ਇਹ ਕਰ ਲਵੇਂਗਾ, ਮਨ ਆਪ ਹੀ ਸ਼ਾਂਤ ਹੋ ਜਾਵੇਗਾ। ਸੰਸਾਰ ਦਾ ਭਰਮ, ਸੁਪਨਾ ਤੇ ਜਾਗਰਤਾ। Ashtavakra ਕਹਿੰਦਾ ਹੈ, ਰਾਜਨ, ਇਹ ਸੰਸਾਰ ਵੀ ਸੁਪਨੇ ਵਾਂਗ ਹੈ। ਸੁਪਨੇ ਵਿੱਚ ਤੈਨੂੰ ਸਭ ਕੁਝ ਸੱਚ ਲੱਗਦਾ ਹੈ, ਡਰ, ਦੁੱਖ, ਖੁਸ਼ੀ। ਪਰ ਜਦ ਤੂੰ ਜਾਗਦਾ ਹੈ, ਤਦ ਸਮਝ ਆਉਂਦੀ ਹੈ ਕਿ ਕੁਝ ਵੀ ਸੱਚ ਨਹੀਂ ਸੀ। ਇਸੇ ਤਰ੍ਹਾਂ ਜਦ ਤੂੰ ਆਤਮ ਗਿਆਨ ਦੀ ਜਾਗਰਤਾ ਵਿੱਚ ਆਵੇਂਗਾ, ਤਾਂ ਤੈਨੂੰ ਪਤਾ ਲੱਗੇਗਾ ਕਿ ਇਹ ਸਭ ਜੋ ਤੂੰ ਵੇਖ ਰਿਹਾ ਹੈ, ਸਿਰਫ ਮਨ ਦੀ ਲਹਿਰ ਹੈ। ਉਹ ਕਹਿੰਦਾ ਹੈ, ਸੱਚ ਉਹ ਨਹੀਂ ਜੋ ਤੂੰ ਵੇਖਦਾ ਹੈ, ਸੱਚ ਉਹ ਹੈ ਜੋ ਤੂੰ ਹੈ। ਆਤਮ ਗਿਆਨ ਦੀ ਚਮਕ। ਇਹ ਗੱਲਬਾਤ ਸੁਣਦੇ ਸੁਣਦੇ ਰਾਜਾ ਜਨਕ ਦਾ ਮਨ ਚੁੱਪ ਹੋ ਗਿਆ। ਉਹ ਕਹਿੰਦਾ ਹੈ, ਗੁਰੂ ਜੀ, ਮੈਂ ਮਹਿਸੂਸ ਕਰ ਰਿਹਾ ਹਾਂ ਕਿ ਮੈਂ ਸਰੀਰ ਨਹੀਂ ਹਾਂ। ਮੇਰੇ ਅੰਦਰ ਇੱਕ ਅਜਿਹੀ ਸ਼ਾਂਤੀ ਆ ਗਈ ਹੈ ਜਿਸ ਨੂੰ ਮੈਂ ਕਦੇ ਜਾਣਿਆ ਨਹੀਂ ਸੀ। Ashtavakra ਹੱਸ ਕੇ ਕਹਿੰਦਾ ਹੈ, ਇਹ ਗਿਆਨ ਹੈ ਰਾਜਨ। ਇਹ ਸ਼ਾਂਤੀ ਤੇਰੇ ਬਾਹਰ ਨਹੀਂ, ਤੇਰੇ ਅੰਦਰ ਹੀ ਸੀ। ਤੂੰ ਸਿਰਫ ਪਰਤਾਂ ਹਟਾ ਰਿਹਾ ਹੈ। ਜਿਵੇਂ ਧੁੰਦ ਹਟੇ ਤਾਂ ਸੂਰਜ ਆਪ ਹੀ ਚਮਕੇ। ਰਾਜਾ ਜਨਕ ਨੇ ਪੁੱਛਿਆ, ਗੁਰੂ ਜੀ, ਕੀ ਹੁਣ ਮੈਂ ਮੁਕਤ ਹਾਂ? Ashtavakra ਕਹਿੰਦਾ ਹੈ, ਜੇ ਤੂੰ ਸਮਝਦਾ ਹੈ ਕਿ ਤੂੰ ਆਤਮਾ ਹੈ, ਤੇਰੇ ਕੋਲ ਕੁਝ ਵੀ ਆਪਣਾ ਨਹੀਂ, ਤਾਂ ਹਾਂ, ਤੂੰ ਪਹਿਲਾਂ ਹੀ ਮੁਕਤ ਹੈ। ਮੁਕਤੀ ਪ੍ਰਾਪਤ ਨਹੀਂ ਕੀਤੀ ਜਾਂਦੀ, ਉਹ ਤਾਂ ਜਾਗਰਤਾ ਨਾਲ ਪਛਾਣੀ ਜਾਂਦੀ ਹੈ। ਮੁਕਤੀ ਦੀ ਪਹਿਲੀ ਝਲਕ। ਇਹ ਗੱਲਬਾਤ ਦੇ ਬਾਅਦ ਰਾਜਾ ਜਨਕ ਨੇ ਮਹਿਸੂਸ ਕੀਤਾ ਕਿ ਉਸ ਦੇ ਅੰਦਰੋਂ ਭਾਰ ਹਟ ਗਿਆ ਹੈ। ਉਹ ਕਹਿੰਦਾ ਹੈ, ਮੇਰੇ ਕੋਲ ਸਭ ਕੁਝ ਹੈ, ਪਰ ਹੁਣ ਮੈਂ ਜਾਣ ਲਿਆ ਹੈ ਕਿ ਕੁਝ ਵੀ ਮੇਰਾ ਨਹੀਂ। ਮੇਰੇ ਹੱਥ ਵਿੱਚ ਜੋ ਤਾਕਤ ਹੈ, ਇਹ ਮੇਰੀ ਨਹੀਂ, ਇਹ ਸਿਰਫ ਕਰਮ ਦਾ ਹਿੱਸਾ ਹੈ। Ashtavakra ਕਹਿੰਦਾ ਹੈ, ਜਦ ਤੂੰ ਇਹ ਸਮਝ ਲੈਂਦਾ ਹੈ, ਤਾਂ ਤੈਨੂੰ ਕਿਸੇ ਤੋਂ ਡਰ ਨਹੀਂ ਰਹਿੰਦਾ, ਨਾ ਹਾਰ ਦਾ, ਨਾ ਮੌਤ ਦਾ, ਨਾ ਭਵਿੱਖ ਦਾ। ਇਹ ਅਸਲ ਮੁਕਤੀ ਦੀ ਸ਼ੁਰੂਆਤ ਹੈ।
ਦੋਸਤੋ, ਪਹਿਲੇ ਅਧਿਆਇ ਦੀ ਸਿੱਖਿਆ ਇਹ ਹੈ: ਅਸੀਂ ਸਰੀਰ ਨਹੀਂ ਹਾਂ, ਅਸੀਂ ਆਤਮਾ ਹਾਂ। ਜਦ ਅਸੀਂ ਸਰੀਰ ਨਾਲ ਜੁੜੇ ਰਹਿੰਦੇ ਹਾਂ, ਤਦ ਅਸੀਂ ਡਰਦੇ ਹਾਂ, ਦੁਖੀ ਹੁੰਦੇ ਹਾਂ। ਜਦ ਅਸੀਂ ਆਤਮਾ ਨੂੰ ਪਛਾਣ ਲੈਂਦੇ ਹਾਂ, ਤਦ ਅਸੀਂ ਅਡੋਲ, ਸ਼ਾਂਤ ਤੇ ਆਜ਼ਾਦ ਹੋ ਜਾਂਦੇ ਹਾਂ। ਧਿਆਨ ਦਾ ਮਤਲਬ ਹੈ ਦੇਖਣਾ। ਜੀਵਨ ਸੁਪਨੇ ਵਾਂਗ ਹੈ। ਜਦ ਤੂੰ ਜਾਗੇਂਗਾ, ਤਦ ਹੀ ਸੱਚ ਵੇਖੇਂਗਾ। ਰਾਜਾ ਜਨਕ ਹੁਣ ਬਦਲ ਚੁੱਕਾ ਸੀ। ਉਸਨੇ ਕਿਹਾ, ਹੁਣ ਮੈਂ ਜਾਣ ਲਿਆ ਹੈ ਕਿ ਮੈਂ ਰਾਜਾ ਨਹੀਂ, ਮੈਂ ਸਾਖੀ ਹਾਂ। ਅਸ਼ਟਾਵਕਰ ਮੁਸਕਰਾ ਕੇ ਕਹਿੰਦਾ ਹੈ, ਇਹੀ ਤੇਰੇ ਗਿਆਨ ਦੀ ਸ਼ੁਰੂਆਤ ਹੈ, ਰਾਜਨ। ਦੋਸਤੋ, ਇਹ ਸੀ Ashtavakra Gita ਦਾ ਪਹਿਲਾ ਅਧਿਆਇ, ਸੱਚ ਦੀ ਖੋਜ। ਜਦ ਮਨੁੱਖ ਆਪਣੇ ਆਪ ਨੂੰ ਜਾਣ ਲੈਂਦਾ ਹੈ, ਤਾਂ ਜੀਵਨ ਦਾ ਹਰ ਭਰਮ ਖਤਮ ਹੋ ਜਾਂਦਾ ਹੈ। ਅਗਲੇ ਅਧਿਆਇ ਵਿੱਚ ਅਸੀਂ ਵੇਖਾਂਗੇ ਕਿ ਗਿਆਨ ਪ੍ਰਾਪਤ ਹੋਣ ਤੋਂ ਬਾਅਦ ਜੀਵਨ ਕਿਵੇਂ ਬਦਲ ਜਾਂਦਾ ਹੈ ਤੇ ਮੁਕਤੀ ਦੀ ਅਵਸਥਾ ਕੀ ਹੁੰਦੀ ਹੈ।
ਪਿਛਲੇ ਅਧਿਆਇ ਵਿੱਚ ਅਸੀਂ ਵੇਖਿਆ ਕਿ ਕਿਵੇਂ ਰਾਜਾ ਜਨਕ ਨੇ ਅਸ਼ਟਾਵਕ੍ਰ ਜੀ ਤੋਂ ਸੁਣ ਕੇ ਆਪਣੇ ਅੰਦਰ ਦਾ ਸੱਚ ਪਛਾਣਨਾ ਸ਼ੁਰੂ ਕੀਤਾ। ਉਸਨੇ ਜਾਣ ਲਿਆ ਕਿ ਮੈਂ ਸਰੀਰ ਨਹੀਂ, ਮੈਂ ਆਤਮਾ ਹਾਂ। ਪਰ ਗਿਆਨ ਦੀ ਸ਼ੁਰੂਆਤ ਸਿਰਫ ਪਹਿਲਾ ਕਦਮ ਹੈ। ਅਸਲੀ ਰਾਹ ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜਦ ਮਨੁੱਖ ਜਾਣ ਲੈਂਦਾ ਹੈ ਕਿ ਆਤਮਾ ਕੀ ਹੈ, ਪਰ ਹੁਣ ਉਸ ਗਿਆਨ ਨਾਲ ਜਿਉਣਾ ਸਿੱਖਣਾ ਹੈ। ਇਸ ਅਧਿਆਇ ਵਿੱਚ ਅਸੀਂ ਵੇਖਾਂਗੇ ਕਿ ਮੁਕਤ ਮਨੁੱਖ ਕੌਣ ਹੁੰਦਾ ਹੈ, ਅਸ਼ਟਾਵਕਰ ਕਿਵੇਂ ਸਮਝਾਉਂਦਾ ਹੈ ਕਿ ਗਿਆਨ ਪ੍ਰਾਪਤ ਹੋਣ ਤੋਂ ਬਾਅਦ ਜੀਵਨ ਕਿਵੇਂ ਬਦਲ ਜਾਂਦਾ ਹੈ। ਚਲੋ ਦੋਸਤੋ, ਸ਼ੁਰੂ ਕਰੀਏ ਅਧਿਆਇ ਦੂਜਾ, ਮੁਕਤੀ ਦੀ ਅਵਸਥਾ। ਗੱਲਬਾਤ ਦੇ ਕੁਝ ਦਿਨ ਬਾਅਦ ਰਾਜਾ ਜਨਕ ਫਿਰ ਅਸ਼ਟਾਵਕਰ ਦੇ ਕੋਲ ਆਇਆ। ਉਸਨੇ ਕਿਹਾ, ਗੁਰੂ ਜੀ, ਮੈਂ ਸਮਝ ਗਿਆ ਹਾਂ ਕਿ ਮੈਂ ਆਤਮਾ ਹਾਂ, ਪਰ ਫਿਰ ਵੀ ਮਨ ਵਿੱਚ ਕਈ ਵਾਰ ਉਥਲ-ਪੁਥਲ ਹੋ ਜਾਂਦੀ ਹੈ। ਕਦੇ ਗੁੱਸਾ ਆ ਜਾਂਦਾ ਹੈ, ਕਦੇ ਦੁੱਖ, ਕਦੇ ਡਰ। ਇਹ ਸਭ ਕਿਉਂ? ਅਸ਼ਟਾਵਕਰ ਹੱਸਿਆ ਤੇ ਕਹਿੰਦਾ ਹੈ, ਰਾਜਨ, ਜਦ ਤੂੰ ਸਮੁੰਦਰ ਨੂੰ ਜਾਣ ਲੈਂਦਾ ਹੈ ਤਾਂ ਲਹਿਰਾਂ ਤੈਨੂੰ ਡਰਾਉਂਦੀਆਂ ਨਹੀਂ। ਮਨ ਦੀਆਂ ਲਹਿਰਾਂ ਚੱਲਦੀਆਂ ਰਹਿੰਦੀਆਂ ਹਨ, ਪਰ ਹੁਣ ਤੈਨੂੰ ਪਤਾ ਲੱਗ ਗਿਆ ਹੈ ਕਿ ਤੂੰ ਪਾਣੀ ਨਹੀਂ, ਤੂੰ ਸਮੁੰਦਰ ਹੈ। ਲਹਿਰਾਂ ਉੱਠਦੀਆਂ ਹਨ ਤੇ ਮਰ ਜਾਂਦੀਆਂ ਹਨ, ਪਰ ਤੂੰ ਅਡੋਲ ਰਹਿੰਦਾ ਹੈ। ਉਹ ਕਹਿੰਦਾ ਹੈ, ਮੁਕਤੀ ਦਾ ਮਤਲਬ ਇਹ ਨਹੀਂ ਕਿ ਮਨ ਰੁਕ ਜਾਵੇ। ਮੁਕਤੀ ਦਾ ਮਤਲਬ ਹੈ ਮਨ ਦੀ ਚਲਾਅ ਵਿੱਚ ਵੀ ਸ਼ਾਂਤੀ ਹੋਵੇ। ਮੁਕਤ ਮਨੁੱਖ ਦੀ ਪਹਿਚਾਣ। ਅਸ਼ਟਾਵਕਰ ਕਹਿੰਦਾ ਹੈ, ਰਾਜਨ, ਮੁਕਤ ਮਨੁੱਖ ਉਹ ਨਹੀਂ ਜੋ ਜੰਗਲ ਵਿੱਚ ਰਹੇ ਧਨ ਪਦਵੀ ਛੱਡ ਦੇਵੇ। ਮੁਕਤ ਮਨੁੱਖ ਉਹ ਹੈ ਜੋ ਮਹਿਲ ਵਿੱਚ ਰਹਿ ਕੇ ਵੀ ਅੰਦਰੋਂ ਖਾਲੀ ਹੈ, ਬਿਨਾਂ ਮੋਹ ਦੇ। ਉਹ ਕਹਿੰਦਾ ਹੈ, ਉਹ ਹੱਸਦਾ ਹੈ, ਪਰ ਹਾਸੇ ਵਿੱਚ ਅਹੰਕਾਰ ਨਹੀਂ। ਉਹ ਰੋਂਦਾ ਹੈ, ਪਰ ਦੁੱਖ ਵਿੱਚ ਫਸਦਾ ਨਹੀਂ। ਉਹ ਕਰਮ ਕਰਦਾ ਹੈ, ਪਰ ਫਲ ਦੀ ਆਸ ਨਹੀਂ ਰੱਖਦਾ। ਉਹ ਜਿਉਂਦਾ ਹੈ, ਪਰ ਜੀਵਨ ਨੂੰ ਖੇਡ ਵਾਂਗ ਦੇਖਦਾ ਹੈ। ਇਹ ਸ਼ਬਦ ਰਾਜਾ ਜਨਕ ਦੇ ਦਿਲ ਨੂੰ ਛੂਹ ਗਏ। ਉਸਨੇ ਪੁੱਛਿਆ, ਗੁਰੂ ਜੀ, ਫਿਰ ਸੱਚਾ ਗਿਆਨੀ ਕਿਵੇਂ ਜਿਉਂਦਾ ਹੈ? ਅਸ਼ਟਾਵਕਰ ਕਹਿੰਦਾ ਹੈ, ਸੱਚਾ ਗਿਆਨੀ ਹਰ ਪਲ ਨੂੰ ਆਨੰਦ ਵਾਂਗ ਜਿਉਂਦਾ ਹੈ। ਉਹ ਖੁਸ਼ੀ ਲੱਭਦਾ ਨਹੀਂ, ਕਿਉਂਕਿ ਉਹ ਜਾਣਦਾ ਹੈ ਖੁਸ਼ੀ ਉਸ ਦੇ ਅੰਦਰ ਹੈ।
ਕਰਮ ਤੇ ਗਿਆਨ ਦਾ ਸੰਬੰਧ। ਰਾਜਾ ਜਨਕ ਨੇ ਕਿਹਾ, ਪਰ ਗੁਰੂ ਜੀ, ਜੇ ਸਭ ਕੁਝ ਮਾਇਆ ਹੈ, ਜੇ ਸਭ ਕੁਝ ਸੁਪਨਾ ਹੈ, ਤਾਂ ਫਿਰ ਕਰਮ ਦਾ ਕੀ ਅਰਥ? Ashtavakra ਕਹਿੰਦਾ ਹੈ, ਰਾਜਨ, ਕਰਮ ਸਰੀਰ ਕਰਦਾ ਹੈ, ਮਨ ਸੋਚਦਾ ਹੈ, ਪਰ ਆਤਮਾ ਸਿਰਫ ਸਾਖੀ ਹੈ। ਜੋ ਗਿਆਨੀ ਹੁੰਦਾ ਹੈ, ਉਹ ਜਾਣਦਾ ਹੈ ਕਿ ਮੈਂ ਕਰਮਕਾਰੀ ਨਹੀਂ, ਮੈਂ ਕੇਵਲ ਦੇਖਣ ਵਾਲਾ ਹਾਂ। ਉਹ ਕਰਮ ਕਰਦਾ ਹੈ, ਪਰ ਫਲ ਦੀ ਲਾਲਸਾ ਬਿਨਾਂ। ਉਹ ਕਹਿੰਦਾ ਹੈ, ਫਲ ਦੀ ਆਸ ਕਰਮ ਨੂੰ ਬੰਧਨ ਬਣਾਉਂਦੀ ਹੈ। ਜਦ ਤੂੰ ਕਰਮ ਕਰਦਾ ਹੈ ਬਿਨਾਂ ਆਸ ਦੇ, ਤਦ ਤੂੰ ਮੁਕਤ ਹੋ ਜਾਂਦਾ ਹੈ। ਉਸਨੇ ਉਦਾਹਰਨ ਦਿੱਤੀ, ਜਿਵੇਂ ਫੁੱਲ ਖਿੜਦਾ ਹੈ ਤੇ ਆਪਣੀ ਖੁਸ਼ਬੂ ਹਰ ਪਾਸੇ ਫੈਲਾਉਂਦਾ ਹੈ, ਪਰ ਕਿਸੇ ਤੋਂ ਇਜਾਜ਼ਤ ਨਹੀਂ ਮੰਗਦਾ। ਉਹ ਸਿਰਫ ਆਪਣਾ ਸੁਭਾਅ ਜਿਉਂਦਾ ਹੈ। ਤਿਵੇਂ ਹੀ ਗਿਆਨੀ ਮਨੁੱਖ ਕਰਮ ਕਰਦਾ ਹੈ, ਸੁਭਾਵਕ ਤੌਰ ਤੇ, ਬਿਨਾਂ ਮੋਹ, ਬਿਨਾਂ ਗਰਵ। ਆਤਮ ਗਿਆਨੀ ਦੀ ਨਜ਼ਰ, ਸਭ ਵਿੱਚ ਇੱਕ। Ashtavakra ਕਹਿੰਦਾ ਹੈ, ਜੋ ਮਨੁੱਖ ਆਤਮਾ ਨੂੰ ਜਾਣ ਲੈਂਦਾ ਹੈ, ਉਸ ਲਈ ਸਭ ਇੱਕੋ ਹਨ, ਦੁਸ਼ਮਣ ਤੇ ਮਿੱਤਰ, ਧਨ ਤੇ ਗਰੀਬੀ, ਮੌਤ ਤੇ ਜੀਵਨ। ਰਾਜਾ ਪੁੱਛਦਾ ਹੈ, ਕੀ ਇਹ ਸੰਭਵ ਹੈ? ਅਸੀਂ ਤਾਂ ਫਰਕ ਕਰਦੇ ਹਾਂ, ਇਹ ਚੰਗਾ ਹੈ, ਇਹ ਮਾੜਾ ਹੈ। Ashtavakra ਕਹਿੰਦਾ ਹੈ, ਰਾਜਨ, ਜਦ ਤੂੰ ਸਮੁੰਦਰ ਦੇਖੇਂਗਾ ਤਾਂ ਤੈਨੂੰ ਪਤਾ ਲੱਗੇਗਾ ਕਿ ਸਭ ਲਹਿਰਾਂ ਪਾਣੀ ਦੀਆਂ ਹੀ ਹਨ, ਕੋਈ ਛੋਟੀ, ਕੋਈ ਵੱਡੀ, ਪਰ ਅਸਲ ਵਿੱਚ ਸਭ ਇੱਕੋ ਸਰੋਤ ਤੋਂ ਆਈਆਂ ਹਨ। ਜੋ ਇਹ ਜਾਣ ਲੈਂਦਾ ਹੈ, ਉਹ ਕਿਸੇ ਨਾਲ ਵੀ ਘ੍ਰਿਣਾ ਨਹੀਂ ਕਰਦਾ, ਕਿਸੇ ਨਾਲ ਅਹੰਕਾਰ ਨਹੀਂ ਕਰਦਾ। ਉਹ ਸਭ ਵਿੱਚ ਆਪਣੇ ਆਪ ਨੂੰ ਵੇਖਦਾ ਹੈ। ਇਹੀ ਹੈ ਆਤਮ ਗਿਆਨ ਦੀ ਸਭ ਤੋਂ ਉੱਚੀ ਅਵਸਥਾ, ਸਰਵਭੂਤਾਂ ਵਿੱਚ ਇੱਕ ਹੀ ਆਤਮਾ। ਆਨੰਦ ਤੇ ਸ਼ਾਂਤੀ ਦੀ ਅਵਸਥਾ। Ashtavakra ਫਿਰ ਕਹਿੰਦਾ ਹੈ, ਰਾਜਨ, ਗਿਆਨੀ ਮਨੁੱਖ ਦੀ ਸਭ ਤੋਂ ਵੱਡੀ ਨਿਸ਼ਾਨੀ ਹੈ ਉਸ ਦੇ ਅੰਦਰ ਸ਼ਾਂਤੀ। ਉਹ ਹਾਸੇ ਵਿੱਚ ਵੀ ਸ਼ਾਂਤ, ਦੁੱਖ ਵਿੱਚ ਵੀ ਸ਼ਾਂਤ। ਉਹ ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ ਹੁੰਦਾ, ਕਿਉਂਕਿ ਉਹ ਜਾਣਦਾ ਹੈ ਕਿ ਸਭ ਚਲਾ ਹੈ, ਉਹ ਆਪ ਸਥਿਰ ਹੈ। ਉਹ ਕਹਿੰਦਾ ਹੈ, ਜਦ ਤੂੰ ਆਤਮਾ ਨੂੰ ਜਾਣ ਲੈਂਦਾ ਹੈ, ਤਦ ਖੁਸ਼ੀ ਤੇ ਦੁੱਖ ਦੋਵੇਂ ਖੇਡ ਬਣ ਜਾਂਦੇ ਹਨ। ਤੂੰ ਦੋਵੇਂ ਨੂੰ ਦੇਖਦਾ ਹੈ, ਪਰ ਦੋਵੇਂ ਵਿੱਚ ਫਸਦਾ ਨਹੀਂ। ਰਾਜਾ ਜਨਕ ਨੇ ਹੌਲੀ ਆਵਾਜ਼ ਵਿੱਚ ਕਿਹਾ, ਹੁਣ ਮੈਂ ਸਮਝ ਗਿਆ ਹਾਂ ਗੁਰੂ ਜੀ। ਜਦ ਮੈਂ ਆਪਣੀ ਖੁਸ਼ੀ ਬਾਹਰ ਲੱਭਦਾ ਹਾਂ, ਮੈਂ ਦੁੱਖ ਨਾਲ ਬੱਝਿਆ ਜਾਂਦਾ ਹਾਂ, ਪਰ ਜਦ ਮੈਂ ਅੰਦਰ ਦੇਖਦਾ ਹਾਂ, ਤਦ ਮੈਂ ਅਟਲ ਹੋ ਜਾਂਦਾ ਹਾਂ। Ashtavakra ਕਹਿੰਦਾ ਹੈ, ਇਹੀ ਅਸਲੀ ਧਿਆਨ ਹੈ ਰਾਜਨ। ਅੱਖਾਂ ਬੰਦ ਕਰਕੇ ਬੈਠ ਜਾਣਾ ਧਿਆਨ ਨਹੀਂ, ਧਿਆਨ ਹੈ ਹਰ ਪਲ ਵਿੱਚ ਜਾਗਰਤ ਰਹਿਣਾ। ਮੌਤ ਦਾ ਡਰ ਤੇ ਅਮਰ ਆਤਮਾ। ਰਾਜਾ ਜਨਕ ਨੇ ਪੁੱਛਿਆ, ਗੁਰੂ ਜੀ, ਸਾਰੀ ਦੁਨੀਆ ਮੌਤ ਤੋਂ ਡਰਦੀ ਹੈ, ਜੇ ਆਤਮਾ ਅਮਰ ਹੈ ਤਾਂ ਮੌਤ ਦਾ ਕੀ ਅਰਥ ਹੈ? Ashtavakra ਨੇ ਜਵਾਬ ਦਿੱਤਾ, ਰਾਜਨ, ਮੌਤ ਸਿਰਫ ਕੱਪੜੇ ਬਦਲਣ ਵਾਂਗ ਹੈ। ਜਿਵੇਂ ਤੂੰ ਪੁਰਾਣਾ ਵਸਤਰ ਉਤਾਰਦਾ ਹੈ ਤੇ ਨਵਾਂ ਪਾਉਂਦਾ ਹੈ, ਤਿਵੇਂ ਹੀ ਆਤਮਾ ਸਰੀਰ ਬਦਲਦਾ ਹੈ। ਮੌਤ ਸਰੀਰ ਦੀ ਹੈ, ਆਤਮਾ ਦੀ ਨਹੀਂ। ਉਹ ਕਹਿੰਦਾ ਹੈ, ਜਦ ਤੂੰ ਇਹ ਜਾਣ ਲੈਂਦਾ ਹੈ, ਤਦ ਤੈਨੂੰ ਕੋਈ ਡਰ ਨਹੀਂ ਰਹਿੰਦਾ। ਤੂੰ ਜਿਉਂਦਾ ਹੈ ਖੁੱਲੇ ਦਿਲ ਨਾਲ, ਮੌਤ ਤੇ ਜਨਮ ਦੋਵੇਂ ਤੈਨੂੰ ਇੱਕੋ ਜਿਹੇ ਲੱਗਦੇ ਹਨ। ਤਦ ਤੂੰ ਸੱਚਮੁੱਚ ਜਿਉਂਦਾ ਹੈ।
ਅਹੰਕਾਰ ਦਾ ਅੰਤ, ਮੈਂ ਕੁਝ ਨਹੀਂ। ਅਸ਼ਟਾਵਕਰ ਕਹਿੰਦਾ ਹੈ, ਰਾਜਨ, ਗਿਆਨ ਦਾ ਸਭ ਤੋਂ ਵੱਡਾ ਰੁਕਾਵਟ ਹੈ ਅਹੰਕਾਰ। ਜਦ ਤੱਕ ਤੂੰ ਸੋਚਦਾ ਹੈ, ਮੈਂ ਕੀਤਾ, ਮੇਰੇ ਨਾਲ ਹੋਇਆ, ਮੈਂ ਵੱਡਾ ਹਾਂ, ਤਦ ਤੂੰ ਬੱਝਿਆ ਰਹੇਂਗਾ। ਉਹ ਕਹਿੰਦਾ ਹੈ, ਜਦੋਂ ਤੂੰ ਕਹੇਂਗਾ ਮੈਂ ਕੁਝ ਨਹੀਂ, ਸਭ ਕੁਝ ਆਤਮਾ ਹੈ, ਤਦ ਸਾਰਾ ਬੋਝ ਹਟ ਜਾਵੇਗਾ। ਫਿਰ ਤੈਨੂੰ ਨਾ ਹਾਰ ਦਾ ਡਰ, ਨਾ ਜਿੱਤ ਦੀ ਖੁਸ਼ੀ। ਤੂੰ ਸਿਰਫ ਰਹੇਂਗਾ ਪਵਿੱਤਰ, ਸ਼ਾਂਤ ਤੇ ਅਡੋਲ। ਰਾਜਾ ਜਨਕ ਨੇ ਪੁੱਛਿਆ, ਗੁਰੂ ਜੀ, ਕੀ ਇਹ ਆਖਰੀ ਅਵਸਥਾ ਹੈ? ਅਸ਼ਟਾਵਕਰ ਮੁਸਕਰਾ ਕੇ ਕਹਿੰਦਾ ਹੈ, ਨਹੀਂ ਰਾਜਨ, ਇਹ ਅਵਸਥਾ ਨਹੀਂ, ਇਹ ਤੇਰੀ ਅਸਲ ਹਕੀਕਤ ਹੈ। ਤੂੰ ਸਦਾ ਤੋਂ ਮੁਕਤ ਸੀ, ਤੈਨੂੰ ਸਿਰਫ ਇਹ ਯਾਦ ਕਰਨਾ ਸੀ। ਮੁਕਤ ਜੀਵਨ, ਦੁਨੀਆ ਵਿੱਚ ਰਹਿ ਕੇ ਵੀ ਅਲੱਗ। ਅਸ਼ਟਾਵਕਰ ਕਹਿੰਦਾ ਹੈ, ਜੋ ਗਿਆਨੀ ਹੁੰਦਾ ਹੈ ਉਹ ਦੁਨੀਆ ਛੱਡਦਾ ਨਹੀਂ, ਉਹ ਦੁਨੀਆ ਨੂੰ ਨਵੀਂ ਨਜ਼ਰ ਨਾਲ ਵੇਖਦਾ ਹੈ। ਉਹ ਰਿਸ਼ਤਿਆਂ ਨੂੰ ਨਿਭਾਉਂਦਾ ਹੈ, ਕਰਮ ਕਰਦਾ ਹੈ, ਪਰ ਅੰਦਰੋਂ ਖਾਲੀ ਰਹਿੰਦਾ ਹੈ। ਉਹ ਕਹਿੰਦਾ ਹੈ, ਉਹ ਖਾਣਾ ਖਾਂਦਾ ਹੈ ਪਰ ਸਵਾਦ ਵਿੱਚ ਨਹੀਂ ਫਸਦਾ। ਉਹ ਸੁਣਦਾ ਹੈ ਪਰ ਮਨ ਨਾਲ ਨਹੀਂ ਚੰਬੜਦਾ। ਉਹ ਬੋਲਦਾ ਹੈ ਪਰ ਅਹੰਕਾਰ ਨਾਲ ਨਹੀਂ ਬੋਲਦਾ। ਇਹੀ ਹੈ ਮੁਕਤ ਜੀਵਨ, ਕਰਮ ਕਰਦੇ ਹੋਏ ਵੀ ਬੰਧਨ ਤੋਂ ਆਜ਼ਾਦ ਰਹਿਣਾ। ਰਾਜਾ ਜਨਕ ਦੀ ਜਾਗਰਿਤਾ। ਰਾਜਾ ਜਨਕ ਦੇ ਅੰਦਰ ਸਭ ਕੁਝ ਬਦਲ ਗਿਆ। ਉਹ ਕਹਿੰਦਾ ਹੈ, ਗੁਰੂ ਜੀ, ਹੁਣ ਮੈਂ ਮਹਿਸੂਸ ਕਰ ਰਿਹਾ ਹਾਂ ਕਿ ਮੈਨੂੰ ਕੁਝ ਵੀ ਨਹੀਂ ਚਾਹੀਦਾ। ਮੇਰੇ ਕੋਲ ਰਾਜ ਹੈ, ਧਨ ਹੈ, ਪਰ ਇਹ ਸਭ ਬਾਹਰਲਾ ਹੈ। ਅਸਲੀ ਆਨੰਦ ਤਾਂ ਮੇਰੇ ਅੰਦਰ ਹੈ। ਮੈਂ ਆਪ ਹੀ ਆਨੰਦ ਹਾਂ, ਮੈਂ ਆਪ ਹੀ ਸ਼ਾਂਤੀ ਹਾਂ। ਅਸ਼ਟਾਵਕਰ ਹੌਲੀ ਆਵਾਜ਼ ਵਿੱਚ ਕਹਿੰਦਾ ਹੈ, ਰਾਜਨ, ਹੁਣ ਤੂੰ ਸੱਚਮੁੱਚ ਜਾਗ ਗਿਆ ਹੈ। ਹੁਣ ਤੇਰੇ ਲਈ ਨਾ ਜਿੱਤ ਹੈ, ਨਾ ਹਾਰ, ਨਾ ਮੌਤ, ਨਾ ਜਨਮ। ਹੁਣ ਤੂੰ ਆਤਮਾ ਹੈ, ਸ਼ੁੱਧ ਚੇਤਨਾ। ਮੁਕਤੀ ਦਾ ਅਰਥ ਸਿਰਫ ਜਾਣਨਾ ਨਹੀਂ, ਜਿਉਣਾ। ਅਸ਼ਟਾਵਕਰਾ ਆਖਿਰ ਕਹਿੰਦਾ ਹੈ, ਰਾਜਨ, ਗਿਆਨ ਸੁਣਨਾ ਆਸਾਨ ਹੈ, ਸਮਝਣਾ ਥੋੜਾ ਮੁਸ਼ਕਿਲ ਹੈ, ਪਰ ਜਿਉਣਾ ਸਭ ਤੋਂ ਔਖਾ ਹੈ। ਪਰ ਜਦ ਮਨੁੱਖ ਗਿਆਨ ਨੂੰ ਜਿਉਂਦਾ ਹੈ, ਤਦ ਉਹੀ ਅਸਲੀ ਮੁਕਤ ਹੁੰਦਾ ਹੈ। ਉਹ ਕਹਿੰਦਾ ਹੈ, ਜਦ ਤੂੰ ਹਰ ਪਲ ਵਿੱਚ ਜਾਗਰਿਤ ਰਹੇਂਗਾ, ਜਦ ਤੈਨੂੰ ਕਿਸੇ ਨਾਲ ਘ੍ਰਿਣਾ ਨਹੀਂ ਹੋਵੇਗੀ, ਜਦ ਤੈਨੂੰ ਕਿਸੇ ਤੋਂ ਉਮੀਦ ਨਹੀਂ ਹੋਵੇਗੀ, ਜਦ ਤੂੰ ਹਰ ਚੀਜ਼ ਵਿੱਚ ਆਤਮਾ ਵੇਖੇਂਗਾ, ਤਾਂ ਤੂੰ ਆਪ ਹੀ ਪ੍ਰਭੂ ਹੈ।
ਰਾਜਾ ਜਨਕ ਹੁਣ ਮੁਕਤ ਹੋ ਗਿਆ ਸੀ, ਪਰ ਉਸਨੇ ਰਾਜ ਨਹੀਂ ਛੱਡਿਆ। ਉਹ ਰਾਜ ਕਰਦਾ ਸੀ, ਪਰ ਅੰਦਰੋਂ ਸ਼ਾਂਤ, ਨਿਰਲੇਪ ਤੇ ਪ੍ਰਕਾਸ਼ਮਾਨ ਰਹਿੰਦਾ ਸੀ। ਉਹ ਹਰ ਪਲ ਆਨੰਦ ਵਿੱਚ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਹ ਆਪ ਹੀ ਆਨੰਦ ਹੈ। ਤਾਂ ਦੋਸਤੋ, ਇਹ ਸੀ Ashtavakra Gita ਦਾ ਦੂਜਾ ਤੇ ਆਖਰੀ ਅਧਿਆਇ, ਮੁਕਤੀ ਦੀ ਅਵਸਥਾ। ਇਹ ਗ੍ਰੰਥ ਸਾਨੂੰ ਸਿਖਾਉਂਦਾ ਹੈ ਕਿ ਸੱਚੀ ਆਜ਼ਾਦੀ ਬਾਹਰ ਨਹੀਂ, ਅੰਦਰ ਹੈ। ਜਦ ਤੂੰ ਆਪਣੇ ਆਪ ਨੂੰ ਜਾਣ ਲੈਂਦਾ ਹੈ, ਤਦ ਸਾਰਾ ਸੰਸਾਰ ਤੇਰੇ ਲਈ ਖੁੱਲ੍ਹਾ ਹੋ ਜਾਂਦਾ ਹੈ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸਾਂਝੀ ਕਰੋ ਤੇ ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ। ਆਪਣੇ ਅੰਦਰ ਦੇ ਸੱਚ ਨੂੰ ਖੋਜਦੇ ਰਹੋ।